ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਹਾਂ। ਤੇ ਅੱਜ ਹੈ ਜੀ ਸੰਡੇ ਤੇ ਯਸ਼ ਭਾਈ ਸਾਹਿਬ ਨਹਾ ਕੇ ਸਿਰ ਹੋ ਗਏ ਨੇ ਤਿਆਰ ਤੇ ਵੱਡੇ ਭਾਈ ਸਾਹਿਬ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਵੱਡੇ ਭਾਈ ਸਾਹਿਬ ਵੀ ਸਿਰ ਨਹਾ ਕੇ ਹੋ ਗਏ ਨੇ ਤਿਆਰ। ਤੇ ਅੱਜ ਇਸ ਤਰ੍ਹਾਂ ਵਾ ਜੀ, ਇਹਨਾਂ ਦੀ ਮੰਮੀ ਦੀ ਤਬੀਅਤ ਠੀਕ ਨਹੀਂ ਗੀ ਤੇ ਰੋਟੀ ਨਹੀਂ ਬਣਨੀ ਤੇ ਕਹਿੰਦੇ ਨੇ ਭਾਈ ਸਾਹਿਬ ਜੀ ਅੱਜ ਆਲੂ ਵਾਲੇ ਕੁਲਚੇ ਖਾਣੇ।
ਆਲੂ ਵਾਲੇ ਕੁਲਚੇ ਲੈ ਆਓ।
ਤੇ ਹੁਣ ਮੈਂ ਚੱਲਿਆ ਵਾਂ ਕੁਲਚੇ ਬਣਵਾਉਣ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਅੱਜ ਸੰਡੇ ਦੇ ਕਿੰਨਾ ਰਸ਼ ਹੁੰਦਾ ਵਾ ਬਾਜ਼ਾਰ 'ਚ, ਕੀ ਰੌਣਕ ਹੈ ਉੱਥੇ, ਤੇ ਦਿਖਾਉਂਦੇ ਤੁਹਾਨੂੰ ਜਾ ਕੇ ਉੱਥੇ ਕਿੰਨੀ ਰੌਣਕ ਹੈ। ਤੇ ਠੀਕ ਹੈ ਜੀ, ਮੈਂ ਚੱਲਿਆ ਲੈਣ। ਆ ਦੇਖ ਖੋਲ ਕੇ ਉਹਨੂੰ ਓਰੀਓ। ਕੀ ਕਰਾਂ ਆ, ਕਦੀ ਓਰੀਓ ਖਾਣਾ ਇਹਨੇ, ਮੈਂ ਹੀ ਕਰਾਂ। ਆ ਭਾਈ ਸਾਹਿਬ ਕਹਿੰਦੇ ਓਰੀਓ ਖਾਣਾ ਵਾ ਤੇ ਮੈਂ ਓਰੀਓ ਲਿਆ ਕੇ ਦਿੱਤਾ ਹੁਣ।
ਵਾਲੇ ਨਾ।
ਦੇ ਦੇ ਭਾ ਨੂੰ, ਕੀ ਹੋ ਚੱਲਿਆ? ਕੁਛ ਨਹੀਂ ਹੁੰਦਾ ਇੱਕ ਪੀਸ ਨਾਲ। ਅੱਛਾ ਚੱਲ ਨਾ ਦੇਈ, ਨਾ ਦੇਈ, ਆਪਣੀ ਵਾਲੀ ਚੀਜ਼ ਨਹੀਂ ਦਿੰਦਾ ਭਾ ਨੂੰ। ਭਾ ਨੂੰ ਕਹੂਗਾ ਇੱਕ ਪੀਸ ਟੇਸਟ ਟੇਸਟੀ। ਸਾਰਾ ਹੀ ਜਾਮ ਲੱਗਾ ਹੈ। ਐਤਵਾਰ ਸ਼ਹੀਦਾਂ ਦਾ ਕਰਕੇ ਨਾ ਸਾਰੀ ਬੱਸਾਂ ਇੱਧਰ ਆ ਜਾਂਦੀਆਂ। ਕਿੰਨਾ ਜਾਮ ਲੱਗਾ ਹੈ। ਲਓ ਜੀ, ਮੈਂ ਆ ਗਿਆ ਕੁਲਚੇ ਲਵਾਉਣ। ਭਾਈ ਸਾਹਿਬ ਲੱਗੇ ਆ ਫੋਨ ਤੇ ਬਿਜ਼ੀ। ਤੇ ਲਓ ਜੀ, ਸਾਡੇ ਕੁਲਚੇ ਲੱਗਣ ਲਈ ਹੋ ਗਏ ਨੇ ਸਟਾਰਟ। ਤੇ ਆਪਣਾ ਘਿਓ ਲਿਆਂਦਾ ਵਾ ਘਰੋਂ, ਦੇਸੀ ਘਿਓ। ਉਹ ਤੋਂ ਬਗੈਰ ਸਾਨੂੰ ਨਹੀਂ ਸਵਾਦ ਲੱਗਦੇ, ਉਹ ਤੋਂ ਬਿਨਾਂ। ਹੁਣ ਆਪਣੇ ਤਿਆਰ ਹੋਣ ਦੇ ਆ ਕੁਲਚੇ।
ਅਸੀਂ ਆਪਣੀ ਗਲੀ ਮੈਂਬਰੀ ਕੌਂਸਲ ਨੂੰ ਕਹੇ ਕਿ ਗਲੀ ਪਟਾ ਕੇ ਗਲੀ ਬਣਾ ਦਿਓ। ਸਾਡੇ ਵਾਲੇ ਅੱਗ ਨਹੀਂ ਲੱਗਣ ਦੇ। ਪਤਾ ਕੀ ਹੋਇਆ? ਆਹ ਜਿਹੜਾ ਬਰਸਾਤਾਂ ਪੈ ਗਈਆਂ ਨਾ, ਬਰਸਾਤਾਂ ਨੇ ਕੰਮ ਖਰਾਬ ਕਰਤਾ।
ਲਓ ਜੀ, ਆਪਣੇ ਹੋ ਚੱਲੇ ਆ ਪੇੜੇ।
ਇਹਦੀ ਵਾਰੀ ਚਾਰਾ ਹੀ ਮਾਰੀ ਹੈ ਨਾ।
ਇੱਕ ਗੱਲ ਬਸ ਕਰਨਾ ਚਾਹਾਂਗਾ ਤੇ ਜਿਹੜੇ ਉਦਣ ਪਰਸੋਂ ਜਿਹੜੇ ਤੁਹਾਡੇ ਕੋਲ ਕੁਲਚੇ ਬਣਵਾ ਕੇ ਲੈ ਗਏ ਨਾ, ਉਹ ਕਿਸੇ ਨੇ ਬਹੁਤ ਪਸੰਦ ਆਏ।
ਹੂੰ। ਹਾਂਜੀ। ਲਓ ਜੀ, thank you.
ਮੈਂ ਕਿਹਾ ਪਹਿਲੀ ਵਾਰੀ ਉਹਨਾਂ ਨੇ ਬਣਾਏ। ਮੈਂ ਤੁਹਾਨੂੰ ਕਹਿੰਦਾ ਸੀ ਪਹਿਲਾਂ ਕਿਤੇ ਹੋਰ ਖਾਂਦੇ ਆ, ਤੁਸੀਂ ਜਿੱਥੋਂ ਲਿਆਉਂਦੇ ਹੋ ਉੱਥੋਂ ਲਿਆਓ। ਮੈਂ ਕਿਹਾ ਚਲੋ ਮੈਂ ਵੀ ਤੁਹਾਨੂੰ ਖਵਾਉਣਾ ਵਾਂ ਜਿੱਥੋਂ ਮੈਂ ਲੈ ਕੇ ਆਉਂਦਾ ਵਾਂ।
ਅੱਛਾ। ਹਾਂਜੀ ਹਾਂਜੀ।
ਤੇ ਕਹਿੰਦੇ ਨਹੀਂ, ਬਹੁਤ ਸਵਾਦ ਬਣੇ ਕੁਲਚੇ।
ਸਾਨੂੰ ਹੋਰ ਕੋਈ ਨਹੀਂ, ਗਾਹਕ ਨੂੰ ਟੇਸਟ ਚਾਹੀਦਾ, ਅਸੀਂ ਟੇਸਟ ਦੇਈ ਜਾਈਏ ਬਸ, ਸਾਡਾ ਇੰਨਾ ਠੀਕ ਹੈ।
ਹਾਂ, ਨਹੀਂ ਨਹੀਂ, ਮਤਲਬ ਅੱਗੋਂ ਚੀਜ਼ ਵਧੀਆ ਬਣਾਉਣ ਦੀ ਕੋਸ਼ਿਸ਼ ਕਰੋ ਤੇ ਇਸ ਤਰ੍ਹਾਂ ਹੀ ਗਾਹਕ ਨੂੰ ਲੱਗਦਾ ਵਾ।
ਉਹ ਤਾਂ ਹੈ।
ਹੂੰ ਤੇ ਬਹੁਤ ਪਸੰਦ ਕੀਤੇ ਨੇ। ਉਹ ਮੈਂ ਕਿਹਾ ਆਪਾਂ ਤੇ ਲੈਂਦੇ ਹੀ ਉਹਨਾਂ ਕੋਲ ਜਾ ਕੇ ਆ। ਪਵਨ ਦੇ ਵੀ ਖਾਧੇ, ਮੈਨੂੰ ਪਵਨ ਦੇ ਨਹੀਂ ਇੰਨਾ ਮਜ਼ਾ ਆਇਆ, ਤੇ ਇਸ ਕਰਕੇ ਮੈਂ ਉਹਨੂੰ ਤਿੰਨ ਚਾਰ ਜਗ੍ਹਾ ਟੇਸਟ ਕੀਤਾ ਵਾ, ਪਰ ਟੇਸਟ ਤੇ ਕਰਕੇ ਪਤਾ ਲੱਗਦਾ ਵਾ। ਹੁਣ ਇੱਥੇ ਆ ਕੇ ਰੁਕ ਗਏ ਆ, ਹੁਣ ਇੱਥੋਂ ਨਹੀਂ ਅੱਗੇ ਵੀ ਜਾਂਦੇ ਹੁਣ ਕਿਤੇ ਹੋਰ।
ਹੂੰ, ਉਹ ਤਾਂ ਹੈ। ਗੱਲ ਹੈ ਜੀ ਜਦੋਂ ਇਹ ਟੇਸਟ
ਜੇ ਚ ਆਪਣਾ ਘਿਓ ਲੈ ਕੇ ਆਉਂਦੇ ਆ ਤਾਂ ਹੀ ਲੈ ਕੇ ਆਉਂਦੇ ਆ ਕਿ ਚੀਜ਼ ਇੱਥੇ ਵਧੀਆ ਬਣਦੀ, ਥੋੜ੍ਹੀ ਹੋਰ ਚੀਜ਼ ਵਧੀਆ ਬਣ ਜਾਂਦੀ ਆਪਣੇ ਘਿਓ ਨਾਲ। ਬਾਜ਼ਾਰ ਦੇ ਮੱਖਣ ਵੀ ਠੀਕ ਹੈ, ਜੋ ਵੀ ਲਾ ਕੇ ਟੇਸਟ ਆਉਂਦਾ, ਪਰ ਸਾਨੂੰ ਆਪਣੇ
ਇੱਕ ਜਿਹੜੇ ਇਹੋ ਜਿਹੇ ਵੀ ਗਾਹਕ ਹੁੰਦੇ ਭਾਜੀ, ਜਿਹੜੇ ਕਹਿੰਦੇ ਸਾਨੂੰ ਸਾਦਾ ਹੀ ਦੇ ਦਿਓ, ਸਾਦਾ ਕੁਲਚਾ ਹੀ ਮੰਗਦੇ।
ਹੂੰ ਉਹ ਉਹ ਸਾਦਾ ਹੀ ਲੈ ਕੇ ਆਇਆ ਨਾ ਉਦੋਂ ਵੀ।
ਉਹਨਾਂ ਨੇ ਸਾਦਾ ਕਹਿ ਕੇ ਨਾਲ ਮੱਖਣ ਵੀ ਨਹੀਂ ਲਵਾਉਣਾ, ਰੇਟ ਪੁੱਛ ਕੇ ਚੱਲ ਜਾਣਾ।
ਆਹੋ, ਨਹੀਂ ਨਹੀਂ, ਆਪਣਾ ਸਾਦੇ 'ਚ ਵੀ ਵਾਹਵਾ ਟੇਸਟ ਉਹਨਾਂ ਨੂੰ ਵਧੀਆ ਪਸੰਦ ਆਇਆ ਸਵਾਦ, ਤੇ ਆਪਾਂ ਤਾਂ ਘਿਓ ਲਾ ਕੇ ਹੀ ਖੁਸ਼ ਹੈਗੇ ਆ, ਤੇ ਮਜ਼ਾ ਤਾਂ ਆਉਂਦਾ ਘਿਓ ਲਾ ਕੇ ਖਾਣ ਦਾ।
ਘਿਓ ਦੇ ਕੁਲਚੇ ਬਣਾ ਕੇ
ਆ ਲੈ।
ਲਓ ਜੀ, ਹੁਣ ਭਰਨ ਜਾ ਰਹੇ ਆ ਕੁਲਚੇ, ਆਲੂ, ਮਟੀਰੀਅਲ।
ਗਰਮ ਸ਼ਰਟਾਂ ਦੇ ਆ ਗਏ ਕੱਪੜਾ
ਇਹ ਭਰਨੇ ਭਰਨੇ ਕਰਨਾ ਨਹੀਂ, ਮਰਨੇ।
ਕੱਪੜੇ ਆ ਕੋ ਕਮੀਜ਼ਾਂ ਦੇ, ਉਹ ਜਿੱਥੇ ਹੁੰਦੀ ਨਾ ਕਸ਼ਮੀਰ ਔਨ ਲੋਈ ਹੁੰਦੀ ਜਿਹੜੀ।
ਨਹੀਂ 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 ਨਹੀਂ।
ਤੇ ਵੱਡਾ ਮੁੰਡਾ ਤੇ ਮੇਰਾ ਉਹਨੂੰ ਚਾਅ ਹੀ ਚੜ੍ਹ ਜਾਂਦਾ ਵਾ ਜਦੋਂ ਅੱਜ ਮੰਮੀ ਤਬੀਅਤ ਠੀਕ ਨਹੀਂ ਹੈਗੀ ਤੇ ਕਹਿੰਦੇ ਚਲੋ ਮੈਂ ਲੈ ਆਉਣਾ ਭਰਾ, ਤੇ ਮੈਂ ਚਲੋ ਜਾਂਦੇ ਆ ਭਾਜੀ ਕੋ ਫੇਰ ਅੱਜ।
ਅੱਛਾ, ਜਦੋਂ ਲੋਕ ਚੱਲ ਹੁੰਦਾ ਤਾਂ ਹੀ ਸਾਡੀ ਆਈ ਡਿਊਟੀ ਲੱਗ ਗਈ ਆ, ਸਾਡੀ ਵਾਰੀ ਦਾਦੀ ਲੱਗੀ ਗਈ ਆ।
ਹੈਂ, ਆਹੋ, ਤੇ ਹੁਣ ਫਿਰ ਕੀ ਕਰੀਏ, ਇਹ ਚੱਲਦਾ ਹੀ ਰਹਿੰਦਾ ਵਾ।
ਕਿਦਨ ਤੋਂ ਛੁੱਟੀ ਕਰਨੀ ਹਲੇ? ਕੱਲ੍ਹ ਤੋਂ ਕਿ ਪਰਸੋਂ?
ਸਾਡੀ ਅਗਲੇ ਹਫ਼ਤੇ, ਅਗਲੇ ਹਫ਼ਤੇ ਐਤਵਾਰ ਆਵਾਂਗੇ, ਸੋਮਵਾਰ ਸਵੇਰੇ ਨਿਕਲਾਂਗੇ।
ਅਗਲੇ ਹਫ਼ਤੇ ਤੋਂ। ਸੋਮਵਾਰ ਛੁੱਟੀ ਫਿਰ।
ਕੁੜੀ ਵੀ ਜਿਹੜੀ ਨਾਲ ਉਹ ਸਿਆਣੀ ਸੀ।
ਉਹ ਵੀ ਉਹ ਵੀ ਮੋਟੀ ਹੋਣੀ।
ਲਓ ਜੀ, ਕੁਲਚੇ ਹੋ ਗਏ ਤਿਆਰ, ਥੋੜੀ ਦੇਰ ਤੱਕ ਚੱਲੇ ਆ ਘਰ।
ਕੀ ਕਹਿੰਦੇ ਦੋ ਮਿੰਟ।
ਲਓ ਜੀ, ਆਪਾਂ ਲੈ ਆਏ ਆ ਕੁਲਚੇ, ਘਰ ਬਹਿ ਕੇ ਖਾਣੇ ਆਪਾਂ।
ਘਰੇ ਬਹਿ ਕੇ ਸਹੀ ਰਹਿੰਦੇ ਕਾਕੇ ਮੈਨੂੰ ਦੇ।
ਆਹ ਘਰੇ ਬਹਿ ਕੇ ਸਹੀ ਰਹਿੰਦੇ, ਉੱਥੇ ਨਾ ਕਾਕਾ ਵੈਸੇ ਇੰਨੀ ਸ਼ਰਾਰਤ ਕਰਦਾ ਨਾ, ਉੱਥੇ ਮਜ਼ਾ ਨਹੀਂ ਆਉਂਦਾ।
ਵੈਸੇ ਵੀ ਜਗ੍ਹਾ ਨਹੀਂ ਹੈਗੀ।
ਇੱਥੇ ਰਮਾਨ ਨਾਲ ਚੌਂਕੜੀ ਮਾਰ ਕੇ ਬਹਿ ਕੇ ਖਾਓ।
ਨਹੀਂ, ਜਗ੍ਹਾ ਨਾਲੇ ਤਾਂ ਗਰਮੀ ਲੱਗਦੀ ਆ।
ਤੇ ਹੋਰ
ਓਏ ਨਾ ਫੜ।
ਨਹੀਂ ਭਾਈ।
ਕਾਕੇ ਨਾ।
ਜੋ ਘਰ ਬਹਿ ਕੇ ਰਮਾਨ ਨਾਲ ਖਾਣ ਦਾ ਮਜ਼ਾ, ਉਹ ਬਾਹਰ ਨਹੀਂ ਮਜ਼ਾ ਹੈਗਾ। ਘਰ ਲੈ ਆਈਦੇ, ਇਸੇ ਕਰਕੇ ਖਾ ਲਈਦੇ ਆ।
ਇਹ ਸ਼ਾਇਦ ਤੇਰਾ ਮਾਮਾ ਇਹਦਾ ਨਹੀਂ ਤੇਰਾ।
ਯਸ਼ ਵੀ ਖੁਸ਼ ਹੋ ਗਿਆ, ਕੁਲਚਾ ਮਿਲ ਗਿਆ ਯਸ਼ ਨੂੰ।
ਮਮਾ ਕਹਿੰਦੇ, ਪਾਪਾ ਕਹਿੰਦੇ ਲੰਬਾ ਲੰਬਾ ਮਿਰਚ ਆਹ ਵੀ ਦੋ ਹੈਗੇ।
ਯੂਵੀ ਨੂੰ ਚਾਅ ਚੜ ਗਿਆ।
ਵਾਓ ਦੋ।
ਵਾਓ ਵਾਓ ਓਏ।
ਲਓ ਪਾਪਾ।
ਲਓ ਜੀ, ਆਪਣਾ ਵੀ ਆ ਗਿਆ ਕੁਲਚਾ। ਫੀਲਿੰਗ ਸਾਰੀ ਬਾਜ਼ਾਰ ਵਰਗੀ ਹੈ। ਪਲੇਟਾਂ ਵੇਖੋ ਤੁਸੀਂ ਸਾਡੀਆਂ, ਜਿਸ ਤਰ੍ਹਾਂ ਪਲੇਟਾਂ ਬਾਜ਼ਾਰ 'ਚ ਮਿਲਦੀਆਂ ਕੁਲਚੇ ਦੇ ਨਾਲ।
ਯਸ਼ ਨੂੰ ਖਵਾਵਾਂ ਮੈਂ?
ਨਹੀਂ ਆਣਾ।
ਬਾਅਦ ਚ ਖਾਣਾ।
ਨਹੀਂ।
ਯਸ਼ ਨੇ ਆਪੇ ਖਾਣਾ। ਹੂੰ
ਕੀ ਆ? ਇਹ ਚ ਮਿਰਚ ਹੈ।
ਮਿਰਚਾਂ ਲੰਬਾ, ਉਹ ਲੰਬਾ ਬਿਨਾਂ ਮਿਰਚਾਂ ਤੋਂ ਆ।
ਆ ਲੈ, ਇਹ ਚ ਵੀ ਮਿਰਚ ਹੈ। ਬਾਕੀ ਸਾਰੇ ਮਿਰਚ ਨੇ। ਉਹ ਲੈ ਫੜ, ਪਾ ਦੇ ਨਾਲ ਚੱਲ।
ਆਹੋ, ਇਹ ਵਾਲਾ ਬਿਨਾਂ ਮਿਰਚ ਤੋਂ ਆ, ਲੰਬੇ ਵਾਲਾ।
ਬਸ। ਅੱਛਾ, ਉਹ ਲੈ ਲੈ ਪਾ ਵਾਲਾ।
ਇਹ ਲੱਲਾ।
ਆ ਲੈ ਪਾ ਵਾਲਾ ਖਾ। ਆਓ ਖਾ ਲਓ ਇਹ ਸਾਰਾ, ਫਿਰ ਹੋਰ ਦੇ ਦਾਂਗੇ।
ਆਹੋ, ਸਾਰੇ ਸਾਰੇ ਤੁਸੀਂ ਖਾ ਲਓ।
ਲੈ ਜੀ, ਤੂੰ ਵੀ ਖਾ ਲਓ।
ਹੋਰ ਚ ਮਿਰਚ ਨਹੀਂ ਹੈਗੀ ਲੰਬੇ ਵਾਲੇ ਚ, ਇਹ ਬਾਕੀ ਗੋਲ ਚ ਸਾਰੇ ਮਿਰਚਾਂ ਤਿੱਖੀਆਂ ਹੈਗੀਆਂ।
ਇਹਦੇ ਨਾਲ ਹੀ ਖਾ ਲਓ। ਉਹ ਪਾ ਨੂੰ ਵੱਖਰਾ ਦੇਤਾ ਮੈਂ ਤੈਨੂੰ, ਹੋਰ ਲਿਆ ਕੇ ਦੇ ਦਾਂ ਬਾਅਦ ਚ ਇਹਨੂੰ ਗਰਮ ਗਰਮ ਲਿਆ ਦਿਓ।
ਮੰਮੀ ਵੀ ਖੁਸ਼ ਹੋ ਗਈ, ਅੱਜ ਰੋਟੀ ਨਹੀਂ ਬਣੀ, ਅੱਜ ਕੁਲਚੇ ਖਾਣੇ ਆ। ਆਹੋ, ਜਰਾ ਜੀ ਤਬੀਅਤ ਖਰਾਬ ਹੁੰਦੀ ਹੈ, ਕੁਲਚੇ ਲੈ ਆਓ ਨਾਲ ਹੀ।
ਆਲੂ ਖਾਈ ਦੇ, ਆਲੂ ਆਲੂ ਹੀ ਹੁੰਦਾ ਵਿੱਚ।
ਚਲੋ ਠੀਕ ਹੈ ਜੀ। ਆਹੋ, ਅਸੀਂ ਵੀ ਖਾਣੇ ਕੁਲਚੇ, ਤੇ ਆ ਜਾਓ ਜਿੰਨੇ ਖਾਣੇ ਕੁਲਚੇ,
ਆ ਜਾਓ ਜਿੰਨੇ ਖਾਣੇ।
ਆਲੂ ਵਾਲੇ ਕੁਲਚੇ। ਯਸ਼ ਆਪਣਾ ਲੈ ਕੇ ਬੈਠ ਗਿਆ, ਯੂਵੀ ਆਪਣਾ, ਤੇ ਮੈਂ ਤੇ ਪ੍ਰੀਤੀ ਇੱਕੋ ਥਾਲੀ 'ਚ ਇਕੱਠੇ ਹੀ। ਚਲੋ ਠੀਕ ਹੈ ਜੀ, ਖਾਣੇ ਆ ਤੇ ਬਾਕੀ ਬਾਅਦ 'ਚ ਗੱਲ ਕਰਦੇ ਹਾਂ। ਤੇ ਜੀ ਯਸ਼ ਸੌਂ ਕੇ ਉੱਠ ਗਿਆ ਵਾ, ਹਜੇ ਵੀ ਸੁਸਤੀ ਹੈ, ਨੀਂਦ 'ਚ ਹੈਗਾ ਵਾ। ਹੂੰ ਹੋ ਗਈ ਨੀਂਦ ਪੂਰੀ? ਨੀਨੀ ਕੀਤੀ ਨੀਨੀ? ਕਿੰਨਾ ਸੁੱਤੇ ਸੀ? ਭਾ ਨਾ ਸੁੱਤੇ ਸੀ? ਕਿੰਨਾ ਇਕੱਲੇ ਹੀ? ਮੇਰੇ ਨਾਲ? ਮੈਂ ਤਾਂ ਉਦੋਂ ਸੁੱਤਾ ਸੀ ਦੂਜੇ ਬੰਨੇ ਕਮਰੇ 'ਚ। ਅੱਛਾ ਅੱਛਾ ਅੱਛਾ, ਮੇਰੇ ਨਾਲ ਸੁੱਤੇ ਸੀ। ਭਰਾ ਨਾਰਾਜ਼ ਨਾ ਨਾਰਾਜ਼ ਨਾ ਹੋ, ਮੇਰੇ ਨਾਲ ਸੁੱਤੇ ਸੀ। ਹਜੇ ਵੀ ਨੀਂਦ ਆਉਂਦੀ ਹੈ। ਪਹਿਲਾਂ ਕਿਹਾ ਨਾ ਮੋਬਾਈਲ ਘੱਟ ਵੇਖ, ਨੇ ਹੁਣ ਨੀਂਦ ਆਉਂਦੀ ਨਾ।
ਚਾਹ ਪੀਣੀ ਕਾਕੇ ਨੇ? ਚਾਹ ਚਾਹ ਬਣਦੀ ਪਈ ਆ, ਕਾਕਾ ਚਾਹ ਪੀਏਗਾ, ਚਾਹ ਪੀ ਕੇ ਫਿਰ ਖੇਡੇਗਾ। ਲਓ ਜੀ, ਚਲੋ ਚਾਹ ਬਣ ਗਈ, ਹੁਣ ਕਾਕਾ ਚਾਹ ਪੀਏਗਾ, ਫਿਰ ਸਿਰ ਵੋਗੇ, ਫਿਰ ਤਿਆਰ ਹੁੰਦੇ ਆ, ਫਿਰ ਖੇਡਦੇ ਆ।
ਕੀ ਖੇਡਦੇ?
ਕਾਕੇ ਨਾਲ ਖੇਡਾਂਗੇ ਅੱਜ।
ਕੀ ਖੇਲਣਾ ਕਾਕੇ? ਮੈਂ ਨਹੀਂ ਆ।
ਹੂੰ।
ਅੱਛਾ, ਠੀਕ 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 ਠੀਕ, ਓਕੇ।
ਯਸ਼ ਨਾਲ ਨਾਲ ਚਾਹ ਪੀ ਰਿਹਾ ਤੇ ਨਾਲੇ ਯਸ਼ ਦਾ ਲੱਗ ਗਿਆ ਮੋਟੂ ਪਤਲੂ ਨਿੰਜਾ ਫਾਈਟ। ਹਾਂ ਹਾਂ, ਨਿੰਜਾ ਫਾਈਟ ਲੱਗਾ ਯਸ਼। ਇਹਨੂੰ ਲੜਾਈ ਬੜੀ ਪਸੰਦ ਆ ਤੇ ਪੈਰ ਲੜਾਈ ਵਾਲੀ ਵੇਖਦਾ ਰਹਿੰਦਾ ਸ਼ੇਸ਼ ਨਾਗ। ਚਲੋ ਪੀਓ ਚਾਹ ਰਮਾਨ ਰਮਾਨ ਨਾਲ, ਐਡੇ ਵੱਡੇ ਘੁੱਟ ਨਹੀਂ ਭਰੀਦੇ, ਹੌਲੀ ਹੌਲੀ ਭਰੋ, ਹੌਲੀ ਹੌਲੀ। ਬਣਾ ਕਿੱਦਾਂ ਦਾ ਮੂੰਹ ਬਣਾ, ਕਿੱਦਾਂ ਦਾ?
ਉਹ
ਐਦਾਂ ਦਾ ਮੂੰਹ ਬਣਦਾ ਜਿਹਦਾ?
ਹਾਂ।
ਸਹੀ ਤਰ੍ਹਾਂ ਬਣਾ ਦੁਬਾਰਾ।
ਉਹ
ਅੱਛਾ ਅੱਛਾ, ਜਿਸ ਤਰ੍ਹਾਂ ਤੂੰ ਮੂੰਹ ਬਣਾਉਂਦੇ ਆ ਤੁਸੀਂ, ਉਸ ਤਰ੍ਹਾਂ ਦਾ ਗੋਰੀਲਾ ਲਾਉਣਾ।
ਹੈਗਾ ਹੀ ਨਹੀਂ ਕੋਈ ਇਸ ਤਰ੍ਹਾਂ ਦਾ।
ਇੱਕ ਦੇਖੋ ਜੀ, ਇਹਨੇ ਗਰੀਲਾ ਲਾਉਣਾ, ਗੋਰੀਲੇ ਵਾਲਾ ਕਾਰਟੂਨ, ਤੇ ਮੂੰਹ ਵੇਖਿਓ ਕਿੱਦਾਂ ਦਾ ਬਣਾ ਕੇ ਦਿਖਾਉਂਦਾ। ਮੂੰਹ ਬਣਾ ਕੇ ਦਿਖਾਓ ਕਿੱਦਾਂ ਦਾ। ਐਦਾਂ ਦਾ ਮੂੰਹ ਬਣਾ ਕੇ ਦਿਖਾਉਂਦਾ ਤੇ ਗੋਰੀਲਾ ਲਾਉਣਾ, ਸਾਨੂੰ ਸਮਝ ਨਹੀਂ ਲੱਗਣ ਦੀ।
ਤੇ ਉਹਨੇ ਤਾਂ ਆਵਾਜ਼ ਰਿਕਾਰਡ ਕਰਨੀ, ਉਹਨੇ ਫੋਟੋ ਥੋੜੀ ਰਿਕਾਰਡ ਕਰਨੀ।
ਤੇ ਤੇ ਹੋਰ ਉੱਥੇ ਟੀਵੀ 'ਚ ਆਵਾਜ਼ ਰਿਕਾਰਡ ਹੋਣੀ ਆ ਤੇ ਇਹ ਸਾਨੂੰ ਜਿਹਦੇ ਪਿਆ ਹੋਇਆ ਵਾ ਕਿ ਇਹੋ ਜਿਹਾ ਗੋਰੀਲੇ ਵਾਲਾ ਮੂੰਹ ਮੈਂ ਬਣਾ ਕੇ ਜਿੱਦਾਂ ਵਿਖਾਉਂਦਾ ਵਾ, ਐਦਾਂ ਦਾ ਗੋਰੀਲੇ ਵਾਲਾ ਮੂੰਹ ਵਾਲਾ ਲਾ ਕੇ ਦਿਓ ਸਾਨੂੰ। ਤੇ ਗੱਲ ਇਸ ਤਰ੍ਹਾਂ ਵਾ ਜੀ, ਮੈਂ ਜਾ ਰਿਹਾ ਵਾਂ ਪੈਂਟ ਲੈਣ ਯੂਵੀ ਦੀ, ਜਿਹੜੀ ਠੀਕ ਕਰਨੀ ਦਿੱਤੀ ਸੀ ਪਿਛਲੀ ਵਾਰ। ਤੇ ਹੁਣ ਅੱਜ ਦਾ ਟਾਈਮ ਦਿੱਤਾ ਸੀ ਤੇ ਕਹਿੰਦਾ ਸੀ ਸੱਤ ਵਜੇ ਆ ਜਿਓ, ਤੇ ਮੈਂ ਚੱਲਿਆ ਵਾਂ ਹੁਣ ਤੇ ਲੈ ਕੇ ਆਉਣਾ ਵਾਂ। ਤੇ ਉੱਥੇ ਜਾ ਕੇ ਦੇਖਦੇ ਹਾਂ ਭਾਈ ਸਾਹਿਬ ਕੀ ਕਹਿੰਦੇ ਨੇ, ਕਿਸ ਤਰ੍ਹਾਂ ਆਪਣਾ ਠੀਕ ਕਰਕੇ ਦਿੱਤੀ ਆ ਤੇ ਕੀ ਕੀਤਾ ਉਹਨਾਂ ਨੇ ਪੈਂਟ ਦਾ ਹਾਲ। ਤੇ ਚਲੋ ਠੀਕ ਹੈ ਜੀ, ਮੈਂ ਚੱਲਿਆ ਲੈਣ ਤੇ ਆ ਕੇ ਵੇਖਦੇ ਹਾਂ। ਲਓ ਜੀ, ਪੈਂਟ ਤੇ ਉਹ ਜਿਹੜੀ ਦਿੱਤੀ ਸੀ ਠੀਕ ਕਰਨੀ, ਉਹ ਨਹੀਂ ਮਿਲੀ, ਉਹਦੀ ਜਗ੍ਹਾ ਨਵੀਆਂ ਦੇ ਦਿੱਤੀਆਂ। ਤੇ ਭਾਈ ਸਾਹਿਬ ਦੇ ਚਿਹਰੇ 'ਤੇ ਥੋੜ੍ਹੀ ਥੋੜ੍ਹੀ ਰੌਣਕ ਵੀ ਹੈਗੀ ਹੈ ਕਿ ਨਵੀਂ ਪੈਂਟ ਮਿਲ ਗਈ, ਫੇਰ ਨਵਾਂ ਕਲਰ ਮਿਲ ਗਿਆ। ਹੁਣ ਦੇਖੋ ਪਾ ਕੇ ਦੋਵਾਂ 'ਚ ਕਿਹੜੀ ਸਹੀ ਹੈ। ਚਾਲੀ ਵੀ ਪਾ ਲਾ, ਅਠੱਤੀ ਪਾ ਲਾ, ਅਠੱਤੀ ਹੈਗੀ ਹੈ।
ਆ ਕਿਹੜੀ ਆ?
ਉਹ ਚਾਲੀ ਆ ਵੀ ਕਲਰ ਸੋਹਣਾ ਲਾਈਟ। ਹੁਣ ਦੇਖਦੇ ਹਾਂ ਦੋਵਾਂ 'ਚ, ਦੋਵੇਂ ਬੈਲ ਆ।
ਦੋਵੇਂ ਬੈਲ ਆ। ਓਏ ਓਏ।
ਲੱਗਣ ਤਾਂ ਸੇਮ ਹੀ ਆ।
ਚਲੋ ਦੇਖਦੇ ਹਾਂ ਜੀ, ਪਾ ਕੇ ਦੱਸਦੇ ਹਾਂ ਕਿਹੜੀ ਸਹੀ ਲੱਗਦੀ ਉਹਨਾਂ ਨੂੰ। ਓਏ ਇੰਨੀ ਹੁੰਦੀਆਂ ਵਾ ਬੈਲਟਾਂ 'ਚ।
ਇਹ ਕਿੱਥੋਂ ਲਾਉਣੀ ਹੁਣ?
ਪੈਂਟ ਮਿਲੀ ਹੈ ਨਾ ਦੁਬਾਰਾ ਨਵੀਂ ਮੁੰਡੇ ਨੂੰ, ਮੁੰਡਾ ਖੁਸ਼ ਹੋ ਗਿਆ। ਪੁਰਾਣੀ ਨਹੀਂ ਨਾ ਪਾਣੀ ਰਹਿ ਗਈ ਉੱਥੇ ਹੀ, ਜਿਹੜੀ ਖਰਾਬ ਹੋ ਗਈ।
ਭਰਾਵਾ ਪਾ ਤੇ ਦਿੰਦੋ। ਆਹੋ।
ਨਾਲ ਹੁਣ ਤੈਨੂੰ ਛਪਰੀ ਨਹੀਂ ਕਹਿਣਗੇ।
ਛੱਪਰੀ ਨਹੀਂ, ਆਹ ਰੰਗ ਵੀ ਸੋਹਣਾ ਡਾਰਕ ਠੀਕ ਹੈ। ਇੰਨੀ ਹੁੰਦੀ ਹੈ ਮੇਰੀ ਆਵੇ ਪੈਰਾਂ 'ਚ, ਮੇਰੀ ਵੀ ਆਵੇ ਪੈਰਾਂ 'ਚ।
ਨਹੀਂ, ਉਹ ਜਿਹੜੀ ਵੀ ਉਹ ਪਾ ਕੇ ਵੇਖ।
ਯਾਰ ਨਹੀਂ ਹੈਗੀ।
ਮੇਰੀ ਗੱਲ ਸੁਣ, ਬੂਟਾਂ ਨਾਲ ਪਾਉਣੀ ਨਾ ਤੂੰ ਦੋ ਵਾਰੀ ਪਾਉਣੀ ਤੇ ਤੈਨੂੰ।
ਉਹ ਫਿਟਿੰਗ ਠੀਕ ਹੈਗੀ ਇਹਦੀ, ਇਹੋ ਰਹਿਣ ਦੇ।
ਉਹਦੀ ਟਾਟ ਆ।
ਇਹ ਅਠੱਤੀ ਆ ਨਾ, ਉਹ ਇੱਕ ਦੋ ਵਾਰੀ ਹੋ ਜਾਏਗਾ, ਠੀਕ ਹੋ ਜਾਏਗਾ।
ਇਹਦੀ ਬਟਨ ਬੜਾ ਟਾਈਟ।
ਹਾਂ, ਉਹ ਕੱਟ ਦੂੰਗੀ ਮੈਂ ਥੋੜਾ।
ਚਲੋ ਠੀਕ ਹੈ ਜੀ, ਮੁੰਡੇ ਨੂੰ ਮਿਲ ਗਈ ਨਵੀਂ ਪੈਂਟ ਦੁਬਾਰਾ ਤੋਂ। ਤੇ ਲੱਗਣ ਹੀ ਦਿਆ ਸੀ ਕਿ ਉਹ ਨਹੀਂ ਹੋਣੀ, ਭਾਈ ਸਾਹਿਬ ਕਹਿੰਦੇ ਸੀ ਕਰਾ ਕੇ ਦੇ ਦਾਂਗੇ ਸਹੀ,
ਟਾਈਟ ਨਹੀਂ ਪੱਟਾ ਤੋਂ
ਏਦਾਂ ਹੁੰਦੀ ਆ।
ਪਰ ਸਹੀ ਨਹੀਂ ਹੋਈ।
ਨਹੀਂ ਸਹੀ ਹੈ।
ਤੇ ਠੀਕ ਆ, ਸਾਰਾ ਕੋਈ ਖੁੱਲੀ ਹੈ, ਸਟੈਚ ਨਹੀਂ ਹੁੰਦੀ ਇਹ 'ਚ, ਇਹਦਾ ਹੀ ਪਤਾ ਉੱਦਾਂ ਹੀ ਖੁੱਲੀ ਰੁੱਲੀ ਆ।
ਸਟ੍ਰੈਚ ਹੈਗਾ। ਸਹੀ।
ਠੀਕ ਹੈ ਭਾਜੀ, ਖੁਸ਼ ਹੋਣਾ, ਕਲਰ ਵੀ ਵਧੀਆ ਮਿਲ ਗਿਆ। ਚਲੋ ਠੀਕ ਹੈ ਜੀ।
ਇਦਾਂ ਨਹੀਂ ਤੁਰਨੀ, ਏਦਾਂ ਕਰਦੇ।
ਤੁਸੀਂ ਤੁਸੀਂ ਗਏ ਕਿੱਥੇ ਸੀ ਪਹਿਲੇ ਦੱਸੋ,
ਦੇ ਦੋ ਪਾਪਾ।
ਹੂੰ, ਦੱਸ ਕੇ ਜਾਓ ਫੇਰ ਥੋੜੀ ਜਾਣਾ।
ਕਿੱਥੇ ਗਏ ਸੀ? ਚਾਚੀ ਘਰ।
ਹੂੰ।
ਕੀ ਖਾ ਕੇ ਆਏ ਉੱਥੋਂ?
ਉਹ
ਜਦੋਂ ਕੱਲਾ ਹੋਊ
ਹੂੰ
ਪੂਜਾ।
ਉਹਨਾਂ ਉਹਨਾਂ ਨੂੰ ਕਹੋ ਕਿ ਚੁੱਕ ਕੇ ਦੇ, ਮੈਂ ਚੁੱਕ ਕੇ
ਭੁਜੀਆ ਤੇ ਹੁਣ ਵੀ ਖਾਂਦੇ, ਲੈ ਵੀ ਆਏ ਤੁਸੀਂ ਨਾਲ ਭੁਜੀਆ ਦੇ।
ਲੈਟੋ।
ਦਵਾਂ।
ਤੇ ਭਾ ਨੂੰ ਨਹੀਂ ਦੇਣਾ? ਦੇ ਦੇ ਭਾ ਨੂੰ, ਦੇ ਦੇ।
ਨਹੀਂ ਨਾ।
ਹੈਂ, ਦੇ ਦੇ ਭਾ ਨੂੰ ਥੋੜਾ ਜਿਹਾ, ਨਾਲ ਹੀ ਪਿੱਛੇ ਕਰ ਲਿਆ।
ਨਹੀਂ ਨਾ।
ਚੱਲ ਭਾ ਭਾ ਰਹਿਣ ਦੇ, ਰਹਿਣ ਦੇ ਭਰਾ, ਰਹਿਣ ਦੇ ਨਾਲ ਜੋ ਵੀ ਪਿੱਛੇ ਹੋ ਜਾ, ਪਿੱਛੇ ਹੋ ਜਾ ਫਿਰ ਹੁਣ ਤੂੰ ਰਹਿਣ ਦੋ, ਪਿੱਛੇ ਹੋ ਬੈਠ ਜਾ।
ਚੱਲਣ ਦਿਆ ਵਾ। ਟੀਵੀ ਵੇਖਣ ਚੱਲਣ ਦਿਆ ਵਾ।
ਟੀਵੀ ਸਬਜ਼ੀ ਲੈਣ ਚੱਲੇ ਆਪਾਂ,
ਨਹੀਂ ਨਾ।
ਮੈਂ ਵੀ ਜਾਣਾ।
ਸਾਰੇ ਜਾਓ। ਉਥੇ ਮੰਡੀ ਸਾਰੀ ਚੁੱਕ ਕੇ ਥੋੜੀ ਲਿਆਉਣੀ ਹੈ, ਮੰਡੀ ਦਾ ਸਬਜ਼ੀ ਇੱਕ ਹੀ ਲਿਆਉਣੀ ਹੈ।
ਕਹਿੰਦਾ ਨਹੀਂ ਟੈਨ। ਰੋਟੀ ਕਿਹਦੀ ਆ?
ਭਾ ਨੂੰ ਭਾ ਨੂੰ ਮੌਜਾਂ ਲੱਗ ਗਈਆਂ।
ਕਿਉਂ?
ਪੁੱਛੋ ਕਿਹੜੀਆਂ ਭਲਾ?
ਕਿਹੜੀ ਆ? ਆਹੋ ਸੱਚ।
ਭਾ ਨੂੰ ਨਵੀਂ ਪੈਂਟ ਮਿਲ ਗਈ ਫੇਰ। ਹੈ ਜੂਈ ਯਸ਼ ਇੱਧਰ, ਭਾ ਨੂੰ ਨਵੀਂ ਪੈਂਟ ਮਿਲ ਗਈ ਆ। ਇੱਕੋ ਵਾਰੀ ਸਾਰੀਆਂ ਪਾ ਗਿਆ। ਹਾਏ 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 ਵੇ, ਹੌਲੀ ਹੌਲੀ ਖਾ ਵੇ ਸਦਾਈਆ, ਗਲੇ ਨੂੰ ਲੱਗ ਜੂਗੀ, ਉਲ ਖਾਂਸੀ ਆਊਗੀ। ਆ ਵੇਖਿਆ ਨਖਰੇ, ਨਖਰੇ ਵੇਖ ਲੋ ਇਹਦੇ।
ਹੱਥ
ਮੈਂ ਪਹਿਲਾਂ ਹੀ ਕਿਹਾ ਸੀ ਕਿ ਪੈਂਟ ਤੈਨੂੰ ਨਵੀਂ ਹੀ ਮਿਲਣੀ ਮੈਨੂੰ ਲੱਗਦਾ। ਹੋ ਗਈ, ਰੱਖ ਤੇ ਲਈ ਸੀ ਇਹਨੇ
ਉਹ ਸਹੀ ਨਹੀਂ ਆਈ ਕਹਿੰਦੇ ਪੈਂਟ।
ਪੈਂਟ, ਨਹੀਂ ਦੇਤੀ ਸੀ ਸਹੀ ਕਰਨੀ। ਤੇ ਉਹ ਬਾਅਦ ਚ ਹੁਣ ਮੈਂ ਪੁੱਛਿਆ ਜਦੋਂ ਤੇ ਕਹਿੰਦੇ ਉਹ ਉਹਨਾਂ ਨੂੰ ਦਿੱਤੀ ਆ, ਉਹ ਕਹਿੰਦੇ ਕੋਈ ਨਹੀਂ ਸਾਡੀ ਵਾਪਸ ਹੋ ਜਾਣੀ ਆ ਤੇ ਤੁਸੀਂ ਇੱਥੋਂ ਨਵੀਂ ਹੋਰ ਲੈ ਜਾਓ। ਤੇ ਹੁਣ ਦੋ ਕਲਰ ਤਿੰਨ ਕਲਰ ਵਿਖਾਏ, ਦੋ ਕਲਰ ਮੈਨੂੰ ਪਸੰਦ ਲੱਗੇ ਆ, ਮੈਂ ਦੋ ਜਿਹੜੇ ਤੇ ਵੇਖੇ ਆ ਪਾ ਕੇ ਤੇ ਹੁਣ ਮੈਂ ਲੈ ਆਇਆ। ਤੇ ਮੈਨੂੰ ਤਾਂ ਵਧੀਆ ਡਾਰਕ ਹੀ ਲੱਗਾ, ਫਿਟਿੰਗ ਵੀ ਤੈਨੂੰ ਸਹੀ ਆਈ ਡਾਰਕ ਦੀ।
ਰੰਗ ਲਾਈਟ ਵੀ ਸਹੀ ਸੀ। ਚਲੋ ਹੁਣ ਠੀਕ ਹੈ। ਕਿ ਚੱਲੇ ਹੁਣ?
ਰੋਟੀ ਖਾ ਲਓ ਹੁਣ ਆਪਣੀ।
ਤੇ ਚਲੋ ਠੀਕ ਹੈ ਜੀ।
ਉਹ ਡੋਲ ਜਾਣੀ ਭੁਜੀਆ।
ਭਾਈ ਸਾਹਿਬ ਆ ਗਏ ਹੋ ਕੇ ਚਾਚੀ ਕੋਲੋਂ ਮਿਲ ਕੇ ਆ ਗਏ, ਭੁਜੀਆ ਲੈ ਕੇ ਆ ਗਏ ਆ ਤੇ ਜੂਵੀ ਨੂੰ ਮਿਲ ਗਈ ਨਵੀਂ ਪੈਂਟ, ਮੌਜਾਂ ਲੱਗ ਗਈਆਂ। ਤੇ ਚਲੋ ਠੀਕ ਹੈ ਜੀ, ਕਰਦੇ ਹਾਂ ਇਸੇ ਦੇ ਨਾਲ ਵੀਡੀਓ ਨੂੰ ਐਂਡ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਕਰ ਦੇਣਾ, ਚੈਨਲ ਨੂੰ subscribe ਕਰ ਦੇਣਾ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ। ਓਏ ਓਏ ਓਏ, ਚਲੋ ਸਤਿ ਸ੍ਰੀ ਅਕਾਲ ਕਰਦੇ ਕਰਦੇ ਇੱਕ ਵਾਰੀ ਸਤਿ ਸ਼੍ਰੀ ਅਕਾਲ ਬੋਲ ਦਿਓ, ਆਪਣੇ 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 ਮੂੰਹ ਬੋਲ ਦਿਓ ਇੱਕ ਵਾਰੀ।
ਨਹੀਂ।
ਗੰਦਾ ਹੈਗਾ, ਇਹ ਨਹੀਂ ਬੋਲਦਾ ਜੀ। ਮੈਂ ਹੀ ਕਰ ਦਿੰਦਾ ਜੀ ਇੱਕ ਵਾਰੀ ਫੇਰ ਇਹਦੇ ਵੱਲੋਂ। ਚੰਗਾ ਜੀ, ਸਤਿ ਸ਼੍ਰੀ ਅਕਾਲ।